ਵੀ ਇਹ ਵੀ ਆ ਗਿਆ ਹੋਇਆ ਉਹਨੂੰ ਆਉਣੀ ਲੱਗ ਗਈ। ਉਹ ਆਹੋ ਕੇ ਇਹ ਸਾਰੇ ਇਹ ਤਾਂ ਹੁਣ ਜਦੋਂ ਦੀ ਇਨਵੈਸਟੀਗੇਸ਼ਨ ਹੋਊਗੀ ਪਤਾ ਲੱਗੂ। ਚਲੋ ਬੈਠੋ ਨਾ ਵੜਦੇ ਹੋ। ਬਸ ਯਾਰ

कोनसे पीली दो कुटुंब आहे मी आम्ही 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 O que é um. ਮੇਰਾ ਨੰਬਰ ਫਟਾ ਕੇ ਗਏ ਅੰਮ੍ਰਿਤਸਰ ਨਹੀਂ ਆ ਮਾ ਉਹ ਅਜਾ ਮਾਰੀਆਂ ਨਾ ਉਹ ਮੁੜ ਕੇ ਲਿਆਣੇ ਤੋਂ ਬੰਨ। ਅਸੀਂ ਇਧਰੋਂ ਡੰਡੇ ਨੂੰ ਫੜਨ ਪਿਆ ਨਾ ਫੜਨ ਪਿਆ ਉਹ ਉੱਥੋਂ ਮੁੜ ਜਾਂਦੇ ਉੱਥੇ ਉੱਥੇ ਮਾਰਦੇ। ਮੇਰੇ ਗਿਆ ਵਾਲੇ ਇਥੇ ਉਹ ਜਾ ਨਾ ਗਿਆ ਜੀ। ਆਹ ਨੰਬਰ ਆ ਵੀ ਇਧਰ ਵੀ ਲੱਗੇ ਹੋਏ ਖਜ਼ਾਨੇ ਨੂੰ ਇਥੋਂ ਕੱਟ ਕੋੜੇ ਖੜਿਆ ਹੋਏ ਲੱਗੇ ਨਾ ਆਹ ਜਿਹੜਾ ਇੱਥੇ ਆ ਇੱਥੇ ਦਾ ਬੰਦਾ ਇੱਥੇ ਨਹੀਂ ਫੜਨ ਲੱਗੇ ਆ ਇਹਨੂੰ ਹੋਇਆ ਹੋਊਗਾ ਤਾਂ ਨਹੀਂ ਤੇ ਨਹੀਂ ਬੇ ਛੱਡੇ ਆ ਫੜਨ ਲੱਗੇ ਬੰਦੇ ਨੂੰ ਪਾਉਣ ਲੱਗਾ ਡੰਡੇ ਨੂੰ ਹੱਥੋਂ ਫੜਨ ਲੱਗਾ ਬਿਲਕੁਲ ਉਹ ਵੀ ਪਤਾ ਕਿ ਸਿੱਤੇ ਗਏ ਹੋ ਮਹਾਰਾਏ ਸਾਡੇ ਗੁਰਦੁਆਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਉਹ ਮਾੜੀ ਗੱਲ ਕਰਕੇ ਚੇਲਾ ਨਾਲ ਆਉਂਦਾ ਹੀ ਚਲ ਜਾਂਦਾ ਆਉਂਦਾ ਹੀ ਚਲ ਜਾਂਦਾ ਹੀ ਬਹੁਤ ਮਾੜੀ ਗੱਲ ਹੋਈ ਉਹ ਟਾਈਮ ਤੇ ਸਵਾਸਿਆ ਨਹੀਂ ਜਦੋਂ ਆਇਆ ਇਹ 15-20 ਮਿੰਟ ਦੇ ਵਿੱਚ ਹੀ ਆ ਗਏ ਸਵਾਸਿਆ ਨਹੀਂ ਸਵਾਸ ਸਾਡੇ ਇਹ ਖੰਜਰ ਜਾਉਂਦਾ ਜੀ ਇੱਕ ਬੇਟ ਲੈ ਗਿਆ ਜਿ ਕੋ ਮਾਇਆ ਉਹਨਾਂ ਦੀ ਲੈ ਗਿਆ ਅਸੀਂ ਪ੍ਰਸ਼ਾਸਨ ਦੇ ਇਹ ਅਪੀਲ ਕਰਦੇ ਆਂ ਜੀ ਮਹਾਰਾਜ ਇਹਦਾ ਸਾਨੂੰ ਨਿਸਾਬ ਮਿਲਣਾ ਚਾਹੀਦਾ ਜੀ ਤੇ ਕਿਹੜਾ 17 18 ਸਾਲ ਦੀ ਜਾਂਦੀ ਹੈ ਇੱਕ ਆਦਿਆ ਏਰੀਆ ਦਾ ਜੀ ਕਦੀ ਆਈ ਨਾ ਕਦੀ ਚੱਲ ਜਾਂਦਾ ਹੈ ਜੀ ਅਸਲ ਚ ਮੇਰੇ ਖਿਆਲ ਪੱਕਾ ਨਹੀਂ ਸੀ ਰਹਿੰਦਾ ਜੋ ਮੈਨੂੰ ਇੱਥੇ ਦੱਸਿਆ ਇਹਨਾਂ ਨੇ ਉਹ ਕਦੇ ਕਦੇ ਇੱਥੇ ਨਾਲ ਆਉਂਦਾ ਸੀ ਤੇ ਉਹ ਰਹਿੰਦਾ ਸੀ ਜਿਦ ਤਰ੍ਹਾਂ ਨਾ ਕੱਲ ਰਾਤੀ ਮੈਨੂੰ ਮੁੰਡਿਆਂ ਨੇ ਦੱਸਿਆ ਨੇ ਅਮਰਪਾਲ ਨੇ ਉਹ ਕੱਲ ਗ੍ਰਾਈ ਵੀ ਕਰਾਉਂਦਾ ਰਿਹਾ ਨਾਲ ਅੱਗੇ ਵਧਣ ਕਰਦਾ ਰਿਹਾ ਇੱਥੇ ਸੋ ਮੈਂ ਸਮਝਦਾ ਹੈ ਕਿ ਕਹੇ ਨੇ ਜਦੋਂ ਕਿਹੇ ਕੋਈ ਰੜਕਦਾ ਹੋਵੇ ਨੇ ਕਿਹੇ ਦੇ ਕੋਈ ਨਿਕਾ ਚ ਭਾਵੇਂ ਕਿਹੇ ਲੈਵਲ ਤੇ ਧਾਰਮਿਕ ਹੋਵੇ ਜਾਂ ਰਾਜਨੀਤਿਕ ਹੋਵੇ ਜਾਂ ਹੋਰ ਵੀ ਕਈ ਕਾਰਨ ਹੋ ਸਕਦੇ ਆ ਤੇ ਉਹ ਫਿਰ ਨਾਲ ਦੇ ਬੰਦੇ ਨੂੰ ਖਰੀਦ ਕੇ ਉਹਨੂੰ ਬਰਵਾ ਦਿੰਦੇ ਹੁੰਦੇ ਆ ਮੇਰੇ ਮੈ ਮੈਨੂੰ 100% ਲੱਗਦਾ ਹੈ ਕਿ ਮੇਰਾ ਬੜਾ ਤਜਰਬਾ ਹੈ ਕੋਈ ਨਹੀਂ ਕਿ ਮੋਟੀ ਗੱਲ ਤੋਂ ਕੋ ਕਿਸੇ ਨੂੰ ਮਾਰ ਨਹੀਂ ਹੁੰਦਾ ਲੱਗ ਮੋਟੀ ਗੱਲ ਤੋਂ ਨਹੀਂ ਕੋ ਕਿਸੇ ਨੂੰ ਮਾਰਦਾ ਐਵੇਂ ਕੋ ਇੱਕ ਦੂਜੇ ਨਾਲ ਬੜੀ ਮੋਟੀ ਗੱਲਾਂ ਰੋਜ਼ ਹੀ ਹੁੰਦੀਆਂ ਨੇ ਤੇ ਅੱਜ ਕੱਲ ਚਲੋ ਇਹ ਵੀ ਗੱਲ ਹੈਗੀ ਆ ਕਿਸੇ ਨੂੰ ਆ ਰਾਹ ਨਾ ਉਹਨਾਂ ਦੇ ਉਹ ਸੜਕ ਤੋਂ ਤੇ ਉਹ ਵੀ ਡੇਲੇ ਕੜ ਕੜ ਵੇਖੀ ਜਾਂਦਾ ਵੀ ਮੈਨੂੰ ਰਾਹ ਨਹੀਂ ਦਿੱਤਾ ਪੇਸ਼ੈਂਸ ਖਤਮ ਹੋ ਗਈ ਆ ਅਰਸੇ ਕੇ ਨੌਜਵਾਨੀ ਦੀ ਵਿਸ਼ਵਾਸ ਦਾ ਵੀ ਕਹਾਣੀ ਕਿੱਦਾਂ ਕਿਤੇ ਹੋਇਆ ਕੋ ਵਿਸ਼ਵਾਸ ਤੇ ਜਨਾਲ ਦਾ ਹੀ ਮਾਰਦੇ ਜਨਾਲ ਦਾ ਬੰਦਾ ਹੀ ਮਾਰਦੇ ਦੇ ਦੋ ਵੱਡਾ ਹੋਰ ਬੇਵਿਸ਼ਵਾਸੀ ਕੀ ਹੋ ਸਕਦਾ ਮੈਂ ਸਮਝਦਾ ਹੈ ਕਿ ਇਹ ਜਿਹੜੇ ਰਿਸ਼ਤਾ ਨਾਲ ਰਹਿ ਕੇ ਨਾਲ ਗੜਬੜੀ ਰਹਿ ਕੇ ਜਸਾਵਾਦਾ ਰਹਿ ਕੇ ਕੋਈ ਮਾਰ ਦੇਤੇ ਤੇ ਇਹ ਦੋਪੱਟਾ ਹੋਰ ਵਿਸ਼ਵਾਸ ਘੱਟ ਕੀ ਹੋ ਸਕਦਾ ਮੰਨ ਕਰਦੇ ਕਿ ਚੰਗੀ ਤਰ੍ਹਾਂ ਜਾਂਚ ਹੋਵੇ ਇਸ ਗੱਲ ਦੀ ਮੈਂ ਬਿਲਕੁਲ ਇਹ ਪੁਲਿਸ ਪ੍ਰਸ਼ਾਸਨ ਤੋਂ ਮੰਨ ਕਰਦਾ ਕਿ ਉਹ ਜਨਰਲ ਚਰ ਫੜੋਗੇ ਨਾ ਉਹਨਾਂ ਚ ਰਹੀ ਸਸਕਾਰ ਨਿਗਰਾਨੀ ਕਰ ਕਿਉਂਕਿ ਬੰਦਿਆਂ ਦਾ ਤਾਂ ਪਤਾ ਹੀ ਆ ਬੰਦਾ ਤਾਂ ਚਾਹ ਵਿੱਚ ਕਈ ਰਾਂ ਹੁੰਦਾ ਹੈ ਪਤਾ ਨਹੀਂ ਲੱਗਦਾ ਵੀ ਫਲਾਣਾ ਮਾਰ ਗਿਆ ਫਲਾਣਾ ਮਾਰ ਗਿਆ ਉਤਰਾ ਪੁਲਿਸ ਨੇ ਜੋ ਹੁਣ ਟਿਕਰ ਦੀ ਕਾਰਵਾਈ ਕੀਤੀ ਉਹ ਸੈਟੀਸਫੈਕਟਰੀ ਹੈਗੀ ਜੋ ਮੈਨੂੰ ਇਹਨਾਂ ਦੱਸਿਆ। ਉਹ ਘਰ ਆਤੀ ਇੱਥੇ ਆਣ ਕੇ ਬੈਠੇ ਰਹਾ ਤੇ ਉਹ ਇਹ ਨਹੀਂ ਕਿ ਕੋਈ ਪੁਲਿਸ ਦੀ ਕੋ ਟਿੱਲ ਨਹੀਂ ਗਈ। ਪਰ ਇਹਦੇ باوجود ਵੀ ਅਸੀਂ ਉਹਦੀ ਡਿਗਾਈ ਤੱਕ ਜਾਣਾ ਚਾਹਣਾ ਹੈ ਕਿ ਉਹਨੂੰ ਮਾਰਿਆ ਤੇ ਮਾਰਿਆ ਕਿਉਂ? ਤੁਹਾਡਾ ਨਾ ਕਿਸੇ ਤਰ੍ਹਾਂ ਦੀ ਕਿਤੇ ਕੋਈ ਗੱਲ ਤੁਸੀਂ ਬੋਲਿੰਦੇ ਤੁਸੀਂ ਬੋਲਿਆ ਕੋਈ ਰੰਜਿਸ਼ ਆਖਦਾ ਉਹਨਾਂ ਨਾਲ ਜਾਂ ਕੋਈ ਜਹੀ ਕੋ ਗੱਲ ਨਹੀਂ। ਨਹੀਂ ਮੇਰੇ ਨਾਲ ਨੇ ਉਹਨਾਂ ਨੇ ਕੋਈ ਕਦੇ ਗੱਲ ਨਹੀਂ ਕੀਤੀ ਇਹੋ ਜੀ। ਔਰ ਉੱਥੇ ਜੋ ਸੰਤਾਰਾ ਮੇਲਾ ਹੁੰਦਾ ਸੀ ਨਾ ਪੂਰੇ ਸੰਤ ਕਰਤਾਰ ਸਿੱਖ ਆਸਾ ਪਿੰਡ ਮੇਰੇ ਪਿਤਾ ਜੀ ਦਾ ਉੱਥੇ ਜਾ ਕੇ ਮੇਰੇ ਨਾਲ ਮੋਡੇ ਨਾਲ ਮੋਡਾ ਢਾ ਕੇ ਇੱਕ ਨੂੰ ਦਰਿਆ ਭਣ ਭਾਈ ਮਰੀਕਸੋਂ ਦਾ ਮੇਲਾ ਹੁੰਦਾ ਸੀ ਇਹ ਸੰਤ ਜਰਨੈਲਸੋਂ ਦਾ ਮੈਂ ਮਨਾਉਂਦਾ ਚਾਰ ਮੇਲੇ ਮਨਾਉਂਦਾ ਮੈਂ ਹਰ ਸਾਲ ਉੱਥੇ ਪੂਰੇ ਤੇ ਹਰ ਸਾਲ ਕਈ ਵਾਰਾ ਜਿਵੇਂ ਮੈਂ ਆਖਣਾ ਵੀ ਆਕੀ ਇਹ ਛੋਟਾ ਮੇਲਾ ਰਹਿਣ ਦੀ ਉਹਨੇ ਕਿਹਾ ਨਹੀਂ ਲੰਗਰ ਦੀ ਸੇਵਾ ਮੈਂ ਕਰ ਦੂੰਗਾ ਤੇ ਆਪਾਂ ਭਾਈ ਸਾਹਿਬ ਮਨਾਈਆਂ ਜਰੂਰ ਕੁਰਬਾਨੀ ਬੜੀ ਹੈ ਤੁਹਾਡੇ ਪਰਿਵਾਰ ਦੀ ਠੀਕ ਹੈ ਨਾ ਇਹ ਤਾਂ ਕੌਮ ਦਾ ਫਰਜ਼ ਬਣਦਾ ਹੈ ਮਨਾਉਣ ਦਾ ਤੇ ਕਹਿੰਦਾ ਕਈ ਰੱਬ ਭੁੱਲ ਜਾਂਦੇ ਆ ਲੋਕ ਬੱਸ ਅੰਕਾ ਮੇਰੀ ਸਜੀ ਬਾਹ ਪੱਜਣ ਵਾਲੀ ਗੱਲ ਹੋਈ ਆ। ਤੇ ਹਾ ਜੇ ਭਰਾ ਹੀ ਮਾਰਿਆ ਜਾਵੇ ਤੇ ਇਹ ਤੋਂ ਸਦੀ ਤੱਕ ਹੀ ਅਫਸੋਸ ਦੀ ਗੱਲ ਹੋ ਰੋਸਦੀ। ਭਰਾ ਹੀ ਮਾਰ